ਆਪਣੇ ਘਰਾਂ ਦੇ ਵਿੱਚ ਜਿਹੜੀ ਆਪਾਂ ਐੱਲ ਪੀ ਜੀ ਗੈਸ ਵਰਤਦੇ ਹਾਂ, ਉਹਦੇ ਵਿੱਚ ਮੇਨ ਤੌਰ ਤੇ ਦੋ ਗੈਸਾਂ ਹੁੰਦੀਆਂ ਨੇ, ਪ੍ਰੋਪੇਨ ਤੇ ਬਿਊਟੇਨ। ਦੋਨਾਂ ਦਾ ਇਹ ਮਿਸ਼ਰਣ ਹੈ ਜਿਹੜਾ ਉਹ ਐੱਲ ਪੀ ਜੀ ਗੈਸ ਹੈ। ਹੁਣ ਇੱਕ ਚੀਜ਼ ਜਿਹੜੀ ਨੋਟ ਕਰਨ ਵਾਲੀ ਹੈ ਵੀ ਜਦੋਂ ਗੈਸ ਲੀਕ ਹੁੰਦੀ ਆ ਤਾਂ ਉਹਦੇ ਵਿੱਚੋਂ ਜਿਹੜੀ ਗੰਦੀ ਜਿਹੀ ਸਮੈਲ ਆਉਂਦੀ, ਜਿਹਦੇ ਕਰਕੇ ਪਤਾ ਲੱਗਦਾ ਵੀ ਗੈਸ ਲੀਕ ਹੋ ਰਹੀ ਹੈ, ਉਹ ਗੈਸ ਦੀ ਸਮੈਲ ਨਹੀਂ ਹੈ, ਕਿਉਂਕਿ ਪ੍ਰੋਪੇਨ ਤੇ ਬਿਊਟੇਨ ਦੀ ਆਪਦੀ ਕੋਈ ਸਮੈਲ ਨਹੀਂ ਹੁੰਦੀ ਜਿਹੜੀ ਗੰਦੀ ਸਮੈਲ ਹੁੰਦੀ ਆ। ਤਾਂ ਉਹਦੇ ਵਿੱਚ ਲੀਕੇਜ ਦਾ ਪਤਾ ਕਰਾਉਣ ਦੇ ਲਈ ਇੱਕ ਕੈਮੀਕਲ ਐਡ ਕੀਤਾ ਜਾਂਦਾ, ਜਿਹੜੀ ਇਹ ਸਮੈਲ ਹੈ ਉਹ ਉਸ ਕੈਮੀਕਲ ਦੀ ਹੁੰਦੀ ਹੈ। ਪਹਿਲਾਂ ਇਹ ਇਦਾਂ ਹੀ ਵਰਤੀ ਜਾਂਦੀ ਹੁੰਦੀ ਸੀ ਗੈਸ, ਪਰ ਲੀਕ ਹੋ ਜਾਂਦੀ ਸੀ ਤੇ ਕਈ ਹਾਦਸੇ ਹੋਏ ਜਿਨ੍ਹਾਂ ਕਰਕੇ ਨੁਕਸਾਨ ਬਹੁਤ ਜ਼ਿਆਦਾ ਹੋਇਆ। ਉਸ ਤੋਂ ਬਾਅਦ ਖੋਜ ਕੀਤੀ ਗਈ ਵੀ ਕਿਹੜੀ ਚੀਜ਼ ਵਰਤੀ ਜਾਵੇ ਜਿਹਦੇ ਜਿਹਦੇ ਕਰਕੇ ਲੀਕੇਜ ਦਾ ਪਤਾ ਲੱਗੇ, ਤਾਂ ਇੱਕ ਗੰਦੀ ਸਮੈਲ ਵਾਲੀ ਚੀਜ਼, ਗੰਧਕ ਦਾ ਕੰਪਾਊਂਡ ਹੁੰਦਾ, ਸਲਫਰ ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕਹਿ ਲਈਏ, ਉਹਦਾ ਕੰਪਾਊਂਡ ਹੁੰਦਾ ਮਰਕੈਪਟਨ, ਉਹਦਾ ਨਾਂ ਹੁੰਦਾ ਮਰਕੈਪਟਨ। ਉਹਨੂੰ ਵਰਤਿਆ ਜਾਂਦਾ, ਇਸ ਗੈਸ ਦੇ ਵਿੱਚ ਮਿਲਾਇਆ ਜਾਂਦਾ, ਮਿਲਾਇਆ ਬਹੁਤ ਥੋੜੀ ਮਾਤਰਾ ਦੇ ਵਿੱਚ ਜਾਂਦਾ ਤਾਂ ਕਿ ਸਿਰਫ ਲੀਕੇਜ ਦਾ ਪਤਾ ਲੱਗ ਜੇ, ਠੀਕ ਹੈ। ਤੇ ਹੁਣ ਇੱਕ ਚੀਜ਼ ਹੋਰ ਨੋਟ ਕਰਨ ਵਾਲੀ ਹੈ ਇਹਦੇ ਵਿੱਚ ਵੀ ਇਹ ਤਾਂ ਬੰਦੇ ਦੀ ਬਣਾਈ ਹੋਈ ਚੀਜ਼ ਹੈ, ਤਾਂ ਉਹਦੇ ਵਿੱਚ ਟਾਈਮ ਟਾਈਮ ਤੇ ਸੋਧਾਂ ਹੁੰਦੀਆਂ ਰਹੀਆਂ, ਪਰ ਜਿਹੜੀ ਆਪਾਂ ਨੈਚੁਰਲੀ ਵਰਤਦੇ ਹਾਂ, ਕੁਦਰਤੀ ਤੌਰ ਤੇ ਆਪਾਂ ਗੈਸ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਬਣਾਈ ਜਾਂਦੀ ਹੈ ਬਾਇਓਗੈਸ, ਜਿਹਨੂੰ ਆਪਾਂ ਕਹਿੰਦੇ ਗੋਬਰ ਗੈਸ ਵੀ ਕਹਿ ਦਿੰਦੇ ਹਾਂ, ਜਿਹੜੀ ਆਰਗੈਨਿਕ ਵੇਸਟ ਤੋਂ, ਮਤਲਬ ਆਰਗੈਨਿਕ ਚੀਜ਼ਾਂ ਤੋਂ, ਜੈਵਿਕ ਚੀਜ਼ਾਂ ਨੇ ਜਿਹੜੀਆਂ, ਉਹਨਾਂ ਦੇ ਬਚੇ ਖੁਚੇ ਪਦਾਰਥਾਂ ਤੋਂ ਬਣਾਈ ਜਾਂਦੀ ਹੈ। ਉਹਦੇ ਵਿੱਚ ਨਾ ਗੈਸ ਦਾ ਮਤਲਬ ਉਹਦੀ ਲੀਕੇਜ ਦਾ ਪਤਾ ਲਾਉਣ ਲਈ ਕੁਦਰਤੀ ਤੌਰ ਤੇ ਹੀ ਉਹਦੇ ਵਿੱਚ ਗੰਧਕ ਦਾ ਜਿਹੜਾ ਹੈ ਕੰਪਾਊਂਡ ਉਹ ਹੁੰਦਾ, ਐਚ ਟੂ ਐਸ ਗੈਸ ਹੁੰਦੀ ਹੈ, ਜਿਹਨੂੰ ਆਪਾਂ ਹਾਈਡਰੋਜਨ ਸਲਫਾਈਡ ਵੀ ਕਹਿ ਦਿੰਦੇ ਹਾਂ। ਉਹ ਉਹਦੇ ਵਿੱਚ ਆਪਣੇ ਆਪ ਹੀ ਜਿਹੜੀ ਹੈ ਉਹ ਕੁਦਰਤੀ ਤੌਰ ਤੇ ਹੀ ਉਹਦੇ ਵਿੱਚ ਹੁੰਦੀ ਹੈ, ਤਾਂ ਕਿ ਉਹਦੀ ਲੀਕੇਜ ਦਾ ਜਿਹੜਾ ਹੈ ਪਤਾ ਲੱਗ ਸਕੇ। ਹੈ ਨਾ ਕਮਾਲ ਦੀ ਗੱਲ? ਧੰਨਵਾਦ ਜੀ।